ਪਿਛਲੇ ਕੁਝ ਦਿਨਾਂ ਤੋਂ ਲਾਈਵ ਦੇ ਦੌਰਾਨ ਸਾਡੇ ਸਵਾਲ ਜਵਾਬ ਦੇ ਸੈਸ਼ਨ ਦੇ ਵਿੱਚ ਕਈ ਵਾਰੀ ਵੀਰ ਆ ਕੇ ਜਾਂ ਕਾਕੇ ਆ ਕੇ ਸਵਾਲ ਪੁੱਛਦੇ ਹੁੰਦੇ ਨੇ ਕਿ ਜੀ 2 ਮਹੀਨਿਆਂ ਨੂੰ ਜਾਂ 1 ਮਹੀਨੇ ਨੂੰ ਉਹਨਾਂ ਦਾ ਵਿਆਹ ਆ ਤੇ ਸਰੀਰਕ ਕਮਜ਼ੋਰੀ ਹੈ, ਕੀ ਕਰਾਂ? ਵੈਲ, ਜੇ ਤਾਂ ਆਪਾਂ ਸਵਾਲ ਦਾ ਸਿੱਧਾ ਜਵਾਬ ਦੇਣਾ ਹੋਵੇ, ਫਿਰ ਤਾਂ ਇਹੀ ਹੈ ਨਾ ਕਿ ਖੁਰਾਕ ਠੀਕ ਕਰੋ ਆਪਣੀ, ਥੋੜੀ ਕਸਰਤ ਐਡ ਕਰੋ ਰੂਟੀਨ ਦੇ ਵਿੱਚ, ਤੇ ਜਿਹੜੇ ਕਾਰਜ ਕਰਦੇ ਪਏ ਹੋ ਉਹ ਕਾਰਜ ਕਰਨੇ ਜ਼ਰਾ ਬੰਦ ਕਰੋ। ਹੱਥ ਰਸੀ ਉਹ ਜਦੋਂ ਤੁਸੀਂ ਲੋੜ ਤੋਂ ਵੱਧ ਕਰਦੇ ਹੋ, ਸਪੈਸ਼ਲੀ ਜਦੋਂ ਤੁਸੀਂ ਪੋਰਨ ਦੇ ਨਾਲ ਉਹਦਾ ਕੰਬੀਨੇਸ਼ਨ ਬਣਾ ਦਿੰਦੇ ਹੋ, ਫਿਰ ਤਾਂ ਤੁਹਾਡੀ ਐਨਰਜੀ ਡਿਪਲੀਟ ਹੋਣੀ ਹੈ। ਡਿਪਲੀਟ ਭਾਵ ਖਤਮ ਹੁੰਦੀ ਤੁਹਾਡੀ ਐਨਰਜੀ। ਸੋ ਕਿਉਂ ਐਨਰਜੀ ਖਤਮ ਕਰਨੀ ਹੈ? ਪਰ ਗੱਲ ਇਹ ਉੱਠਦੀ ਹੈ, ਸਵਾਲ ਇਹ ਹੁਣ ਉੱਠਦਾ ਹੈਗਾ ਕਿ ਜੇ ਮਹੀਨੇ ਜਾਂ 2 ਮਹੀਨੇ ਨੂੰ ਤੁਹਾਡਾ ਵਿਆਹ ਆ, ਤਾਂ ਵਿਆਹ ਕੀ ਸਿਰਫ ਸਰੀਰ ਦੇ ਸੰਬੰਧ ਵਾਸਤੇ ਹੈ? ਤੁਹਾਡੇ ਘਰ ਜਿਹੜੀ ਕੁੜੀ ਵਿਆਹ ਕੇ ਆਉਣੀ ਹੈ, ਉਹ ਸਿਰਫ ਤਾਂ ਸਿਰਫ ਤੁਹਾਡੇ ਵਾਸਤੇ ਇੱਕ ਜਿਸਮ ਹੈ। That's it. ਉਸ ਤੋਂ ਅੱਗੇ ਉਹਦਾ ਕੋਈ ਮਹੱਤਵ ਨਹੀਂ। ਉਹਨੇ ਆਪਣਾ ਪੂਰਾ ਪਰਿਵਾਰ ਛੱਡ ਕੇ ਆਉਣਾ, ਪਰ ਹਾਂ, ਆਉਂਦਿਆਂ ਪਹਿਲੀ ਰਾਤ ਤੁਹਾਡੇ ਵੱਲੋਂ ਉਹਦੇ ਨਾਲ ਬਲਾਤਕਾਰ ਕੀਤਾ ਜਾ ਸਕਦਾ। ਇਹ ਨਾ ਕਿਹੋ ਕਿ ਮੈਂ ਤੁਹਾਨੂੰ ਬਦਨਾਮ ਕਰ ਰਹੀ ਹਾਂ, ਕਿਉਂਕਿ ਇਹ ਕੇਸਿਸ ਹੋਏ ਹੋਏ ਨੇ, ਬਹੁਤ ਸਾਰੇ ਹੋਏ ਹੋਏ ਨੇ। ਬੱਚਿਆਂ ਦੇ ਨਾਲ ਇਹ ਕੰਮ ਹੋਏ ਹੋਏ ਨੇ, ਕੁਕਰਮ ਇਹ ਅਜਿਹੇ। ਸੋ ਅਗਰ ਤੁਸੀਂ ਵੀ ਇਹ ਸੋਚਦੇ ਹੋ ਕਿ ਉਹ ਤੁਹਾਡਾ ਵਿਆਹ ਹੋ ਰਿਹਾ ਤੇ ਬਸ ਵਿਆਹ ਤੋਂ ਬਾਅਦ ਤੇ ਹੁਣ ਤੁਹਾਡੇ ਕੋਲ ਇੱਕ ਪਰਮਿਟ ਆ ਗਿਆ ਨਾ, ਇੱਕ ਔਰਤ ਮਿਲ ਗਈ, ਕੁੜੀ ਮਿਲ ਗਈ ਤੇ that's about it, ਉਹ ਜਿਸਮ ਹੁਣ ਤੁਸੀਂ ਚੁਣੋਗੇ ਗਿਰਝ ਬਣ ਕੇ। ਵੀਰੋ, ਕਾਕਿਓ, ਕਿਰਪਾ ਕਰਕੇ ਇਹ ਧਿਆਨ ਰੱਖੋ, ਜਦੋਂ ਤੁਹਾਡਾ ਵਿਆਹ ਹੋ ਰਿਹਾ, ਵਿਆਹ ਸਿਰਫ ਸਰੀਰ ਦੇ ਸੰਬੰਧ ਨਹੀਂ ਹੈਗੇ। ਵਿਆਹ ਤੁਹਾਡਾ ਮਨ ਦਾ ਵੀ ਰਿਸ਼ਤਾ ਹੈ। ਵਿਆਹ ਤੁਸੀਂ ਉਹਦੇ ਨਾਲ ਤੁਹਾਨੂੰ ਇੱਕ ਪਾਰਟਨਰ ਮਿਲ ਰਿਹਾ ਜ਼ਿੰਦਗੀ ਭਰ ਦੇ ਵਾਸਤੇ, ਤੁਹਾਡਾ ਬੈਸਟ ਫਰੈਂਡ, ਅਜਿਹਾ ਪਾਰਟਨਰ ਜਿਹਨੇ ਹਮੇਸ਼ਾ ਤੁਹਾਡੇ ਨਾਲ ਖੜੇ ਹੋਣਾ ਹੈ। ਤੁਸੀਂ ਕਰਨਾ ਕੀ ਹੈ? ਸਿਰਫ ਪਿਆਰ ਦੇਣਾ, ਇੱਜ਼ਤ ਦੇਣੀ ਹੈ। That's about it. ਇਸ ਤੋਂ ਅੱਗੇ ਤਾਂ ਉਸ ਪਾਰਟਨਰ ਨੇ ਤੁਹਾਡੇ ਤੋਂ ਕੁਝ ਵੀ ਨਹੀਂ ਮੰਗਣਾ। ਹਾਂ, ਤੁਹਾਡੇ ਅੰਦਰ ਗਿਲਟ ਹੋਇਆ, ਤੁਹਾਡੇ ਅੰਦਰ ਆਪਣੀ ਨਮੋਸ਼ੀ ਹੋਈ ਕਿ ਤੁਸੀਂ ਜੇ ਕਿਤੇ ਬਾਹਰ ਵੀ ਹੈਗੇ ਹੋ ਤਾਂ ਕਿਹੋ ਜਿਹੇ ਕੰਮ ਕਰ ਰਹੇ ਹੋ, ਕਿ ਜੋ ਵੀ ਤੁਹਾਡੇ ਆਪਣੇ ਅੰਦਰ ਹੋਏਗਾ ਉਹ ਹੋਏਗਾ, ਉਹਦੇ ਕਰਕੇ ਤੁਸੀਂ ਸ਼ਾਇਦ ਉਹਨੂੰ ਬੁਰਾ ਭਲਾ ਵੀ ਬੋਲੋਗੇ। ਪਰ ਅਗਰ ਤੁਸੀਂ ਇੱਕ ਵਾਰੀ ਵਿਆਹ ਦੇ ਰਿਸ਼ਤੇ ਨੂੰ ਸੈਕਸ ਤੋਂ ਅੱਗੇ ਵੱਧ ਕੇ ਦੇਖੋ ਕਿ ਵਿਆਹ ਸਿਰਫ ਸੰਭੋਗ ਨਹੀਂ ਹੈਗਾ, ਵਿਆਹ ਇੱਕ ਰਿਸ਼ਤਾ ਆ, ਵਿਆਹ ਇੱਕ ਸਾਂਝ ਹੈ, ਤੇ ਅਗਰ ਤੁਸੀਂ ਇਸ ਸਾਂਝ ਨੂੰ ਬਣਾਓਗੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨੀ ਆ, ਤੁਹਾਡਾ ਜਿਹੜਾ ਸੈਕਸ ਹੈ ਨਾ, ਸੰਭੋਗ, ਇਹ ਕਿਤੇ ਵਧੀਆ ਹੋ ਜਾਊਗਾ। ਪਰ ਹਾਂ, ਜੇ ਤੁਸੀਂ ਉਹੀ ਜਿਹੋ ਜਿਹਾ ਤੁਹਾਡੇ ਪਿਓਆਂ ਨੇ ਕੀਤਾ ਤੁਹਾਡੀਆਂ ਮਾਵਾਂ ਦੇ ਨਾਲ ਜਾਂ ਤੁਹਾਡੇ ਦਾਦਿਆਂ ਨੇ ਕੀਤਾ ਦਾਦੀਆਂ ਦੇ ਨਾਲ, ਜੇ ਤੁਸੀਂ ਵੀ ਉਹੀ ਕੰਮ ਕਰਨਾ ਹੈਗਾ, ਫਿਰ ਜਿਵੇਂ ਜਦੋਂ ਉਧਰੋਂ ਹਾਲੇ 40 ਦੀ ਹੋਈ ਨਹੀਂ ਉਹ ਫੀਮੇਲ, ਉਹਨੇ ਉਦੋਂ ਹੀ ਹੱਥ ਖੜੇ ਕਰ ਦੇਣੇ, ਭਾਈ ਮੇਰੇ ਨਾਲ ਤਾਂ ਹੁਣ ਮੇਰੇ ਲਾਗੇ ਨਾ ਆਈਂ। 40 ਤੱਕ ਕੀ, ਉਹ ਤਾਂ 30 35 ਦੇ ਹੱਥ ਖੜੇ ਕਰ ਦੇਣੇ ਕਿ ਉਹ ਓਏ ਬੱਚੇ ਹੋ ਗਏ, ਬੱਚੇ ਵੱਡੇ ਹੋ ਗਏ, ਇਹ ਹੈ ਉਹ ਹੈ। ਤੁਸੀਂ ਅਜਿਹਾ ਰਿਸ਼ਤਾ ਚਾਹੁੰਦੇ ਹੋ ਕਿ ਅਜਿਹੀ ਸਾਂਝ ਚਾਹੁੰਦੇ ਹੋ ਜਿਹਦੇ ਵਿੱਚ ਤੁਹਾਡਾ ਪਾਰਟਨਰ ਤੇ ਤੁਸੀਂ ਹਮੇਸ਼ਾ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਉਹ ਭਾਵ ਆਉਣ, ਪਿਆਰ ਆਵੇ, ਤੁਸੀਂ ਇਕੱਠੇ ਹੋਵੋ? ਦੇਖ ਲਓ, ਚੋਇਸ ਤੁਹਾਡੀ ਹੈ। ਸੋ ਕਿਰਪਾ ਕਰਕੇ ਜਦੋਂ ਵਿਆਹ ਦੀ ਗੱਲ ਦਿਮਾਗ 'ਚ ਆਉਂਦੀ ਹੈ ਨਾ, ਉਹ ਟਾਈਮਿੰਗ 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 ਆਹ ਨਾ ਵਜਾਉਣਾ ਸ਼ੁਰੂ ਕਰ ਦਿਆ ਕਰੋ ਰਾਗ। ਥੋੜਾ ਦਿਮਾਗ ਨਾਲ ਸੋਚੋ, ਆਪਣੀ ਟੇਕ ਕੇਅਰ ਕਰਨੀ ਸ਼ੁਰੂ ਕਰੋ, ਆਪਣੇ ਦਿਮਾਗ ਦੀ, ਆਪਣੇ ਸਰੀਰ ਦੀ, ਆਪਣੇ ਆਪ ਦੀ, ਪੂਰੇ ਤੇ ਪੂਰੇ। ਓਕੇ, ਆਲਰਾਈਟੀ ਵੀਰੋ, ਲਾਈਵ ਚੱਲ ਰਿਹਾ ਹੈ, ਆ ਜਿਓ 1 ਵਜੇ ਈਸਟਰਨ ਸਟੈਂਡਰਡ ਟਾਈਮ ਰੋਜ਼ ਦੀ ਤਰ੍ਹਾਂ।